ਮੁਖੋ ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਗੁਰਿਆਈ ਤੇ ਵਿਰਾਜਮਾਨ ਹੋਏ ਸਨ। ਸਤਿਕਾਰਯੋਗ ਬੀਬੀ ਭਾਨੀ ਜੀ ਜਿਸ ਵੇਲੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਚੌਂਕੜਾ ਲਾ ਕੇ ਬੈਠੇ ਅੰਮ੍ਰਿਤ ਵੇਲੇ ਸਿਮਰਨ ਵਿੱਚ ਜੁਟੇ ਹੋਏ ਸਨ, ਉਸ ਵੇਲੇ ਮਹਾਰਾਜ ਦੀ ਚੌਂਕੀ ਦਾ ਜੋ ਪਾਵਾ ਸੀ, ਇਤਿਹਾਸਕਾਰਾਂ ਨੇ ਲਿਖਿਆ ਵੀ ਉਹ ਟੁੱਟ ਗਿਆ ਤੇ ਬੀਬੀ ਜੀਆਂ ਨੇ ਸਤਿਗੁਰਾਂ ਨੂੰ ਸਮਾਧੀ ਵਿੱਚ ਬੈਠਿਆਂ ਵੇਖ ਕੇ ਆਪਣਾ ਹੱਥ ਥੱਲੇ ਰੱਖ ਦਿੱਤਾ ਸੀ ਵੀ ਇਹ ਚੌਂਕੀ ਹਿੱਲੇ ਨਾ, ਸਤਿਗੁਰਾਂ ਦੀ ਸਮਾਧੀ ਨਾ ਕਿਤੇ ਖੁੱਲ ਜਾਵੇ। ਮਹਾਰਾਜ ਕੁਝ ਘੰਟੇ ਬੈਠੇ ਰਹੇ। ਬੀਬੀ ਜੀ ਦਾ ਹੱਥ ਉਸ ਵੇਲੇ ਬੜਾ ਭਾਰੀ ਸੁੱਜ ਗਿਆ ਤੇ ਹੱਥ ਵਿੱਚੋਂ ਖੂਨ ਨਿਕਲਣ ਲੱਗ ਪਿਆ। ਜਿਸ ਵੇਲੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਨੇਤਰ ਖੋਲੇ, ਬੀਬੀ ਭਾਨੀ ਜੀ ਦੀ ਐਸੀ ਸੇਵਾ ਵੇਖ ਕੇ ਮਹਾਰਾਜ ਬੜੇ ਹੀ ਖੁਸ਼ ਹੋਏ ਤੇ ਪਾਤਸ਼ਾਹ ਨੇ ਪੁੱਛਿਆ, ਕਹਿੰਦੇ ਫਿਰ ਮੰਗੋ ਕੀ ਚਾਹੀਦਾ ਹੈ, ਜੋ ਮੰਗੋਗੇ ਉਹ ਤੁਹਾਨੂੰ ਦਾਤ ਅਸੀਂ ਦੇਵਾਂਗੇ। ਉਸ ਵੇਲੇ ਬੀਬੀ ਭਾਨੀ ਜੀਆਂ ਨੇ ਹੱਥ ਜੋੜ ਕੇ ਆਖਿਆ, ਕਹਿਣ ਲੱਗੇ, ਪਿਤਾ ਸਤਿਗੁਰੂ ਜੀ ਆਪ ਪ੍ਰਸੰਨ ਹੋਏ ਹੋ, ਦਾਤ ਦੇਣ ਲੱਗੇ ਹੋ, ਕਿਰਪਾ ਕਰਕੇ ਇਹ ਗੁਰਤਾ ਗੱਦੀ ਦੀ ਦਾਤ ਮੇਰੀ ਝੋਲੀ ਪਾ ਦਿਓ, ਮੇਰੇ ਖਾਨਦਾਨ ਵਿੱਚ ਇਹ ਗੁਰਤਾ ਗੱਦੀ ਰਵੇ। ਇਹ ਬਚਨ ਬੀਬੀ ਭਾਨੀ ਜੀ ਨੇ ਉਸ ਵੇਲੇ ਮੰਗਿਆ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਬੀਬੀ ਜੀ ਤੁਸੀਂ ਚੱਲਦੇ ਦਰਿਆ ਦੇ ਅੱਗੇ ਬੰਨ ਲਾਇਆ ਹੈ, ਪਰ ਤੁਹਾਡੀ ਸੇਵਾ ਬੜੀ ਵੱਡੀ ਹੈ, ਤੁਹਾਨੂੰ ਮਨਾ ਨਹੀਂ ਕਰ ਪਾਉਂਦੇ, ਇਹ ਤੁਹਾਡੇ ਘਰ ਵਿੱਚ ਹੀ ਫਿਰ ਗੁਰਿਆਈ ਰਵੇਗੀ, ਸੋਢੀਆਂ ਦੇ ਖਾਨਦਾਨ ਵਿੱਚ ਹੀ ਇਹ ਬਖਸ਼ਿਸ਼ ਰਹਿਣੀ ਹੈ। ਇਹ ਬਚਨ ਗੁਰੂ ਅਮਰਦਾਸ ਪਾਤਸ਼ਾਹ ਨੇ ਬੀਬੀ ਭਾਨੀ ਜੀ ਦੀ ਸੇਵਾ ਵੇਖ ਕੇ ਉਸ ਵੇਲੇ ਬਖਸ਼ੇ। ਗੁਰੂ ਰਾਮਦਾਸ ਮਹਾਰਾਜ ਗੁਰਿਆਈ ਤੇ ਬੈਠੇ, ਤਿੰਨ ਪੁੱਤਰ ਪਾਤਸ਼ਾਹ ਦੇ ਘਰ ਵਿੱਚ ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ ਜੀ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਤਿੰਨੇ ਸਾਹਿਬਜ਼ਾਦੇ ਵੱਖਰੀ ਵੱਖਰੀ ਸੇਵਾ ਵਿੱਚ ਲੱਗੇ ਹੋਏ। ਇੱਕ ਦਿਨ ਬਾਬਾ ਸਹਾਰੀ ਮੱਲ ਜੀ, ਜੋ ਗੁਰੂ ਰਾਮਦਾਸ ਮਹਾਰਾਜ ਦੇ ਸੋ ਭਰਾ ਲੱਗਦੇ ਸਨ, ਤਾਇਆ ਜੀ ਦੇ ਪੁੱਤਰ, ਸਕੇ ਭਰਾ ਨਹੀਂ, ਮਹਾਰਾਜ ਜੀ ਆਪ ਇਕੱਲੇ ਹੀ ਸਨ, ਗੁਰੂ ਰਾਮਦਾਸ ਮਹਾਰਾਜ ਜੀ ਦਾ ਹੋਰ ਕੋਈ ਭੈਣ ਭਰਾ ਨਹੀਂ ਸੀ, ਪਰ ਇਹ ਚਾਚੇ ਤਾਇਓ ਭਰਾ ਲੱਗਦੇ ਸਨ। ਸਹਾਰੀ ਮੱਲ ਗੁਰੂ ਪਾਤਸ਼ਾਹ ਦੀ ਸ਼ਰਨ ਵਿੱਚ ਆ ਕੇ ਆਖਿਆ, ਮਹਾਰਾਜ ਜੀ ਮੈਂ ਪੁੱਤਰ ਦਾ ਵਿਆਹ ਰੱਖਿਆ ਲਾਹੌਰ, ਆਪ ਆ ਕੇ ਚਰਨ ਪਾਓ, ਕਿਰਪਾ ਕਰੋ। ਤੇ ਪਾਤਸ਼ਾਹ ਨੇ ਆਖਿਆ, ਕਹਿਣ ਲੱਗੇ, ਵੱਡੇ ਭਾਈ ਅਸੀਂ ਵਿਆਹ ਵਿੱਚ ਹਾਜ਼ਰ ਨਹੀਂ ਹੋ ਸਕਦੇ, ਸੰਗਤਾਂ ਆਉਂਦੀਆਂ ਦਰਸ਼ਨ ਇੱਥੇ ਕਰਦੀਆਂ, ਦਰਬਾਰ ਸਾਹਿਬ ਆ ਕੇ ਅਸੀਂ ਨਹੀਂ ਮਿਲਾਂਗੇ, ਸੰਗਤਾਂ ਉਦਾਸ ਹੋ ਜਾਣਗੀਆਂ, ਅਸੀਂ ਆਪਣੇ ਪੁੱਤਰ ਨੂੰ ਤੁਹਾਡੇ ਨਾਲ ਭੇਜਾਂਗੇ, ਉਹ ਸਾਰਾ ਕੁਝ ਵਿਆਹ ਦਾ ਕਾਰਜ ਕਰਨਗੇ। ਬਾਬਾ ਸਹਾਰੀ ਮੱਲ ਮੰਨ ਗਿਆ, ਕਹਿੰਦੇ ਠੀਕ ਹੈ ਮਹਾਰਾਜ ਜੋ ਆਪ ਕਹਿੰਦੇ ਪਏ। ਉਸ ਵੇਲੇ ਫਿਰ ਬਾਬਾ ਪ੍ਰਿਥੀ ਚੰਦ ਨੂੰ ਮਹਾਰਾਜ ਨੇ ਬੁਲਾਇਆ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਜਾਓ ਭਾਈ ਲਾਹੌਰ ਜਾ ਕੇ ਆਪਣੇ ਤਾਇਆ ਜੀ ਦੇ ਪੁੱਤਰ ਦੇ ਵਿਆਹ ਕਾਰਜਾਂ ਵਿੱਚ ਸ਼ਾਮਲ ਹੋਵੋ। ਬਾਬਾ ਪ੍ਰਿਥੀ ਚੰਦ ਦੇ ਮਨ ਵਿੱਚ ਆ ਗਿਆ ਇੱਥੇ ਤੇ ਗੁਰੂ ਘਰ ਮੈਂ ਰਹਿੰਦਾ, ਸਾਰੀ ਮਾਇਆ ਮੇਰੇ ਕੋਲ ਆਉਂਦੀ ਹੈ, ਖਰਚਾ ਵੀ ਮੇਰੇ ਕੋਲ ਹੀ ਆਉਂਦਾ, ਖਰਚਾ ਵੀ ਮੈਂ ਕਰਦਾ, ਆਮਦਨ ਵੀ ਮੇਰੇ ਕੋਲ ਹੈ, ਕਈ ਤਰ੍ਹਾਂ ਦੀ ਮੈਂ ਕੁੰਡੀ ਵੀ ਵਿੱਚੋਂ ਲਾ ਲੈਂਦਾ ਹਾਂ, ਪਤਾ ਨਹੀਂ ਲੱਗਣ ਦਿੰਦਾ। ਜੇ ਮੈਂ ਚਲਾ ਗਿਆ ਕੋਈ ਪਾਜ ਹੀ ਨਾ ਉਗੜ ਜਾਵੇ, ਕੋਈ ਸਿੱਖ ਹੋਰ ਨਾ ਅੱਗੇ ਆ ਜਾਵੇ। ਬਹਾਨਾ ਲਾਇਆ, ਮਹਾਰਾਜ ਮੈਂ ਤੇ ਜਾ ਹੀ ਨਹੀਂ ਸਕਦਾ, ਮੇਰੇ ਬਿਨਾਂ ਗੁਰੂ ਘਰ ਦੇ ਕੰਮ ਚੱਲਣੇ ਹੀ ਨਹੀਂ, ਮੈਂ ਹੀ ਚਲਾ ਸਕਦਾ। ਸਾਡੇ ਮਨ ਵਿੱਚ ਕਈ ਵਾਰੀ ਇਹ ਗੱਲ ਆ ਜਾਂਦੀ ਹੈ ਵੀ ਮੈਂ ਹੀ ਹਾਂ, ਮੇਰੇ ਬਿਨਾਂ ਹੋਣਾ ਕੱਖ ਨਹੀਂ ਹੈ। ਮਹਾਰਾਜ ਨੇ ਵੇਖਿਆ ਪੁੱਤਰ ਨੇ ਬਚਨ ਨਹੀਂ ਮੰਨਿਆ। ਬਾਬਾ ਮਹਾਂਦੇਵ ਜੀ ਦੂਜੇ ਨੰਬਰ ਵਾਲੇ ਪੁੱਤਰ, ਉਹਨਾਂ ਨੂੰ ਬੁਲਾਇਆ, ਕਹਿਣ ਲੱਗੇ ਤੁਸੀਂ ਜਾਓ ਵਿਆਹ ਦੇ ਕਾਰਜ ਕਰਕੇ ਆਓ। ਭਾਈ ਸੰਤੋਖ ਸਿੰਘ ਨੇ ਬਚਨ ਲਿਖਿਆ। ਬਾਬਾ ਮਹਾਂਦੇਵ ਨੇ ਜਵਾਬ ਇਹ ਦਿੱਤਾ ਸੀ, ਮਹਾਰਾਜ ਮੈਂ ਤੇ ਆਪ ਨਹੀਂ ਵਿਆਹ ਕਰਾਉਣਾ, ਜਦੋਂ ਮੈਂ ਨਹੀਂ ਕਰਾਉਣਾ ਮੈਂ ਕਿਸੇ ਦਾ ਕਿਉਂ ਵੇਖਾਂ, ਜਦੋਂ ਮੈਂ ਨਹੀਂ ਘੋੜੀ ਚੜ੍ਹਨਾ ਮੈਂ ਕਿਸੇ ਨੂੰ ਘੋੜੀ ਚੜ੍ਹਦਿਆਂ ਵੇਖ ਕੇ ਕੀ ਲੈਣਾ, ਮੈਂ ਨਹੀਂ ਜਾਂਦਾ। ਦੂਜੇ ਭਰਾ ਨੇ ਵੀ, ਦੂਜੇ ਪੁੱਤਰ ਨੇ ਵੀ ਜਵਾਬ ਹੀ ਦਿੱਤਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਬੁਲਾ ਕੇ ਪਾਤਸ਼ਾਹ ਨੇ ਆਖਿਆ, ਕਹਿੰਦੇ ਤੁਸੀਂ ਜਾਓ ਭਾਈ। ਸੱਤ ਬਚਨ ਕਹਿ ਕੇ ਉਸੇ ਵੇਲੇ ਹਾਂ ਕੀਤੀ, ਮਹਾਰਾਜ ਠੀਕ ਹੈ ਮੈਂ ਜਾਂਦਾ, ਉਮਰਾਂ ਭਾਵੇਂ ਛੋਟੀ ਹੈ ਪਰ ਬਚਨ ਮੰਨਿਆ। ਜਦੋਂ ਸਤਿਗੁਰੂ ਜਾਣ ਵਾਸਤੇ ਤਿਆਰ ਹੋ ਗਏ, ਗੁਰੂ ਰਾਮਦਾਸ ਪਾਤਸ਼ਾਹ ਨੇ ਪਰਖ ਪਾਉਂਦੇ ਆਖਿਆ, ਕਹਿਣ ਲੱਗੇ ਪੁੱਤਰ ਜਿੰਨਾ ਚਿਰ ਬੁਲਾਈਏ ਨਾ ਓਨਾ ਚਿਰ ਲਾਹੌਰ ਤੋਂ ਆਉਣਾ ਨਹੀਂ, ਉੱਥੇ ਹੀ ਬੈਠੇ ਰਹਿਣਾ। ਕਹਿਣ ਲੱਗੇ ਠੀਕ ਹੈ ਮਹਾਰਾਜ, ਬਚਨ ਪੂਰਾ ਕਰਾਂਗੇ। ਇਸ ਤਰ੍ਹਾਂ ਬਚਨ ਮੰਨ ਕੇ ਘਰ ਵਿੱਚ ਗਏ। ਮਾਤਾ ਸਾਹਿਬ ਮਾਤਾ ਭਾਨੀ ਜੀਆਂ ਨੂੰ ਪਤਾ ਲੱਗਾ, ਵੱਡੇ ਪੁੱਤਰਾਂ ਨੇ ਮਨਾ ਕੀਤਾ, ਛੋਟੇ ਪੁੱਤਰ ਨੇ ਬਚਨ ਮੰਨਿਆ। ਆਪਣੇ ਗਲ ਦੇ ਨਾਲ ਲਾ ਕੇ ਆਖਿਆ, ਕਹਿਣ ਲੱਗੇ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼।
ਸਦਾ ਭਜੋ ਜਗਦੀਸ਼।
ਇਹ ਵਰ ਦਿੱਤਾ, ਬੜਾ ਪਿਆਰ ਕੀਤਾ। ਸਤਿਗੁਰੂ ਲਾਹੌਰ ਚਲੇ ਗਏ। ਵਿਆਹ ਦਾ ਕਾਰਜ ਅੱਠਾਂ ਦਸਾਂ ਦਿਨਾਂ ਵਿੱਚ ਹੀ ਨਿਬੜ ਗਿਆ। ਇੱਥੇ ਮਹਾਰਾਜ ਦਾ ਆਪਣਾ ਘਰ ਹੈ ਜਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਅਵਤਾਰ ਹੋਇਆ। ਇੱਥੇ ਸੋਹਣੀ ਧਰਮਸਾਲ ਬਣਾਈ, ਅੱਜ ਆਪਾਂ ਕਹਿ ਲਈਏ ਵੀ ਗੁਰਦੁਆਰਾ, ਉਦੋਂ ਧਰਮਸ਼ਾਲਾ ਕਹਿ ਦਿੰਦੇ। ਉੱਥੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਟਿਕ ਗਏ। ਗੁਰਮੁਖੋ ਦਸ ਦਿਨ ਲੰਘੇ, ਪੰਦਰਾਂ ਦਿਨ ਲੰਘੇ, ਮਹੀਨਾ ਲੰਘ ਗਿਆ, ਦੋ ਮਹੀਨੇ ਲੰਘ ਗਏ, ਤਿੰਨ ਮਹੀਨੇ ਲੰਘ ਗਏ। ਕਰਦਿਆਂ ਕਰਦਿਆਂ ਗੁਰੂ ਅਰਜਨ ਦੇਵ ਪਾਤਸ਼ਾਹ ਲਾਹੌਰ ਦੇ ਵਿੱਚ ਇੱਕ ਸਾਲ ਬੈਠੇ ਰਹੇ। ਇਹ ਉਡੀਕਦੇ ਰਹੇ ਵੀ ਸੁਨੇਹਾ ਆਵੇਗਾ ਤੇ ਤਾਂ ਜਾਣਾ। ਸਮਾਂ ਬਤੀਤ ਹੁੰਦਾ ਹੈ। ਫਿਰ ਉਸ ਵੇਲੇ ਚਿੱਠੀ ਲਿਖੀ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ। ਇਹ ਪਹਿਲੀ ਪੌੜੀ ਲਿਖ ਕੇ ਭੇਜਿਆ। ਬਾਬਾ ਪ੍ਰਿਥੀ ਚੰਦ ਨੇ ਉਹ ਚਿੱਠੀ ਜੇਬ ਦੇ ਵਿੱਚ ਪਾਈ, ਦੱਸਿਆ ਹੀ ਨਹੀਂ ਗੁਰੂ ਰਾਮਦਾਸ ਪਾਤਸ਼ਾਹ। ਦੂਜੀ ਚਿੱਠੀ ਫਿਰ ਪਾਈ ਹੈ ਮਹਾਰਾਜ ਜੀਆਂ ਨੂੰ, ਸਤਿਗੁਰੂ ਮੈਨੂੰ ਬੁਲਾਓ, ਮੈਂ ਦਰਸ਼ਨਾਂ ਦੀ ਬੜੀ ਤਾਂਘ ਰੱਖੀ ਹੋਈ। ਸ਼ਬਦ ਹਜ਼ਾਰਿਆਂ ਦੀ ਦੂਜੀ ਪੌੜੀ ਮਹਾਰਾਜ ਨੇ ਉਚਾਰੀ।
ਬਾਬਾ ਪ੍ਰਿਥੀ ਚੰਦ ਨੇ ਉਹ ਵੀ ਜੇਬ ਵਿੱਚ ਪਾਈ ਹੈ, ਦੱਸਿਆ ਨਹੀਂ। ਤੀਜੀ ਚਿੱਠੀ ਫਿਰ ਮਹਾਰਾਜ ਨੇ ਪਾਈ, ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ। ਇਹ ਲਿਖ ਕੇ ਬਚਨ ਸਿੱਖ ਨੂੰ ਸਮਝਾਇਆ, ਕਹਿਣ ਲੱਗੇ ਜਦੋਂ ਗੁਰੂ ਪਾਤਸ਼ਾਹ ਸੰਗਤ ਵਿੱਚ ਬੈਠਣਗੇ ਚਿੱਠੀ ਮਹਾਰਾਜ ਦੇ ਹੱਥ ਵਿੱਚ ਫੜਾਉਣੀ ਜਾ ਕੇ। ਐਸੇ ਤਰ੍ਹਾਂ ਹੀ ਹੋਇਆ, ਮਹਾਰਾਜ ਬੈਠੇ ਸੰਗਤ ਵਿੱਚ ਆ ਕੇ ਸਿੱਖ ਨੇ ਚਿੱਠੀ ਫੜਾਈ ਹੈ, ਚਿੱਠੀ ਪੜ੍ਹੀ, ਪੁੱਤਰ ਦਾ ਪਿਆਰ ਵੇਖ ਕੇ ਮਹਾਰਾਜ ਸਾਹਿਬ ਜੀ ਬੜੇ ਖੁਸ਼ ਹੋਏ। ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ ਨੂੰ ਭੇਜਿਆ, ਕਹਿੰਦੇ ਜਾਓ ਜਾ ਕੇ ਹੁਣ ਲਾਹੌਰ ਤੋਂ ਲੈ ਕੇ ਆਓ। ਲਾਹੌਰ ਤੋਂ ਲਿਆਂਦਾ, ਅੰਮ੍ਰਿਤਸਰ ਪਹੁੰਚੇ, ਆਪ ਮੱਥਾ ਟੇਕਿਆ ਸਤਿਗੁਰਾਂ ਨੂੰ, ਸੰਗਤ ਬੈਠੀ ਹੋਈ, ਦੀਵਾਨ ਸਜਿਆ ਹੋਇਆ। ਮਹਾਰਾਜ ਬੜੇ ਖੁਸ਼ ਹੋਏ ਕਿ ਸਾਡੇ ਪੁੱਤਰ ਨੇ ਆਗਿਆ ਮੰਨੀ, ਦੋ ਬਚਨ ਮੰਨੇ, ਇੱਕ ਜਾਣ ਦਾ ਬਚਨ ਮੰਨਿਆ, ਦੂਜਾ ਉੱਥੇ ਰਹਿਣ ਦਾ ਬਚਨ ਮੰਨਿਆ। ਮਹਾਰਾਜ ਜੀ ਦੀ ਬਾਣੀ ਦਾ ਬਚਨ ਆਪਾਂ ਪੜ੍ਹਦੇ ਹਾਂ ਨਾ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਬਚਨ ਪੜ੍ਹਦੇ। ਪ੍ਰਵਾਨ ਉਹ ਹੈ ਜਿਹੜਾ ਬਚਨ ਮੰਨਦਾ। ਮੱਥਾ ਟੇਕਿਆ, ਸਤਿਗੁਰਾਂ ਨੇ ਚਿੱਠੀ ਨੂੰ ਫਿਰ ਪੜ੍ਹਿਆ, ਕਹਿਣ ਲੱਗੇ ਪੁੱਤਰ ਚਿੱਠੀ ਪਹਿਲੀ ਆਈ ਹੈ, ਅੰਕ ਆਪਨੇ ਤਿੰਨ ਨੰਬਰ ਲਿਖਿਆ, ਇਹ ਗਲਤੀ ਲੱਗ ਗਈ ਤੁਹਾਡੇ ਕੋਲ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨਹੀਂ ਮਹਾਰਾਜ ਜੀ, ਦੋ ਚਿੱਠੀਆਂ ਪਹਿਲਾਂ ਵੀ ਆਈਆਂ, ਇਹ ਚਿੱਠੀ ਤੀਜੀ ਹੈ। ਪਾਤਸ਼ਾਹ ਕਹਿੰਦੇ ਉਹ ਕਿੱਥੇ? ਕਹਿੰਦੇ ਜੀ ਆਹ ਸਿੱਖ ਲੈ ਕੇ ਆਇਆ, ਕੋਲ ਹੀ ਖੜਾ ਸਿੱਖ, ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਤੁਹਾਡੇ ਵੱਡੇ ਪੁੱਤਰ ਦੇ ਕੋਲ ਨੇ, ਮੈਂ ਦੇ ਕੇ ਗਿਆ ਦੋ ਵਾਰੀ। ਪ੍ਰਿਥੀ ਚੰਦ ਨੂੰ ਪੁੱਛਿਆ, ਉਹ ਮੁੱਕਰ ਹੀ ਗਿਆ, ਕਹਿੰਦਾ ਜੀ ਸਿੱਖ ਤੇ ਝੂਠ ਬੋਲਦਾ, ਮੈਂ ਤੇ ਵੇਖਿਆ ਹੀ ਨਹੀਂ ਕਦੇ ਇਹਨੂੰ, ਚਿੱਠੀ ਲਿਆਉਣੀ ਤੇ ਦੂਰ ਦੀ ਗੱਲ ਹੈ। ਮਹਾਰਾਜ ਨੇ ਪ੍ਰਿਥੀ ਚੰਦ ਨੂੰ ਕੋਲ ਬਿਠਾਇਆ, ਦੋ ਸਿੱਖਾਂ ਨੂੰ ਭੇਜਿਆ, ਕਹਿੰਦੇ ਜਾਓ ਇਹਦੇ ਕਮਰੇ ਦੀ ਤਲਾਸ਼ੀ ਕਰੋ। ਤਲਾਸ਼ੀ ਕੀਤੀ ਤੇ ਉਹਦੀ ਅਲਮਾਰੀ ਵਿੱਚੋਂ ਦੋਨੇ ਚਿੱਠੀਆਂ ਹੀ ਮਿਲ ਪਈਆਂ। ਝੂਠਾ ਹੋ ਗਿਆ ਪ੍ਰਿਥੀ ਚੰਦ ਮਹਾਰਾਜ ਦੇ ਦਰਬਾਰ ਵਿੱਚ। ਸਤਿਗੁਰਾਂ ਨੇ ਤਿੰਨੇ ਚਿੱਠੀਆਂ ਪੜ੍ਹੀਆਂ, ਬੜੇ ਖੁਸ਼ ਹੋਏ ਅਤੇ ਸਮਾਂ ਜਾਣ ਕੇ ਮਹਾਰਾਜ ਕਹਿੰਦੇ ਬਾਬਾ ਬੁੱਢਾ ਜੀ ਲਿਆਓ ਪੰਜ ਪੈਸੇ ਨਾਰੀਅਲ, ਇਹਨਾਂ ਨੂੰ ਪੰਜਵੀਂ ਜੋਤ ਦਾ ਮਾਲਕ ਬਣਾਈਏ। ਇਸ ਤਰ੍ਹਾਂ ਕਹਿ ਕੇ ਅੱਜ ਦੇ ਦਿਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਦਿਆਂ ਹੋਇਆਂ ਪੰਜ ਪੈਸੇ ਨਾਰੀਅਲ ਰੱਖ ਕੇ ਅੱਜ ਪਿਤਾ ਨੇ ਆਪਣੇ ਪੁੱਤਰ ਨੂੰ ਮੱਥਾ ਟੇਕਿਆ ਗੁਰਿਆਈ ਤੇ।
ਸਤਿ ਸ੍ਰੀ ਅਕਾਲ।
ਮਹਾਰਾਜ ਦਾ ਬਚਨ ਹੈ, ਕਹਿਣ ਲੱਗੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ। ਜਿਸ ਗੁਰੂ ਰਾਮਦਾਸ ਨੂੰ ਕੁੱਲ ਲੁਕਾਈ ਨਮਸਕਾਰ ਕਰਦੀ ਪਈ ਹੈ, ਅੱਜ ਗੁਰੂ ਰਾਮਦਾਸ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਮੱਥਾ ਟੇਕ ਕੇ ਆਖਿਆ ਸਾਰੀ ਸੰਗਤ ਇਹਨਾਂ ਨੂੰ ਮੱਥਾ ਟੇਕੋ ਭਾਈ, ਇਹ ਪੰਜਵੀਂ ਥਾਂ ਤੇ ਗੁਰਿਆਈ ਦੇ ਅੱਜ ਮਾਲਕ ਬਣੇ। ਸੰਗਤਾਂ ਨੇ ਮੱਥਾ ਟੇਕਿਆ। ਫਿਰ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਪੁੱਤਰ ਜੀ, ਗੁਰਬਾਣੀ ਉਚਾਰਨ ਦਾ ਹੱਕ ਕੇਵਲ ਗੁਰੂ ਨੂੰ ਹੈ, ਜਿੰਨਾ ਚਿਰ ਗੁਰੂ ਪਦਵੀ ਤੇ ਨਹੀਂ ਬੈਠਦੇ ਓਨਾ ਚਿਰ ਸ਼ਬਦ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਕਹਿ ਲਈਏ ਵੀ ਗੁਰੂ ਬਾਣੀ ਵਿੱਚ ਦਰਜ ਹੋਇਆ ਨਹੀਂ ਮੰਨਿਆ ਜਾਂਦਾ। ਆਪ ਹੁਣ ਗੁਰਿਆਈ ਤੇ ਬੈਠੇ ਹੋ, ਤਿੰਨ ਪੌੜੀਆਂ ਆਪ ਨੇ ਪਹਿਲਾਂ ਹੀ ਉਚਾਰ ਦਿੱਤੀਆਂ ਨੇ, ਹੁਣ ਚੌਥੀ ਪੌੜੀ ਉਚਾਰ ਕੇ ਸ਼ਬਦ ਵੀ ਪੂਰਾ ਕਰੋ, ਨਾਲੇ ਆਪ ਗੁਰਿਆਈ ਤੇ ਬੈਠੇ ਹੋ ਤੇ ਗੁਰਬਾਣੀ ਨੂੰ ਗੁਰਬਾਣੀ ਦਾ ਦਰਜਾ ਬਖਸ਼ਿਸ਼ ਕਰੋ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰਤਾ ਗੱਦੀ ਤੇ ਬੈਠਦਿਆਂ ਪਹਿਲਾ ਬਚਨ ਆਪਣੇ ਮੁਖੋਂ ਆਖਿਆ, ਭਾਗ ਹੁਆ ਗੁਰ ਸੰਤ ਮਿਲਾਇਆ ਪ੍ਰਭ ਅਬਿਨਾਸੀ।
ਘਰ ਮੈਂ ਪਾਇਆ।
ਇਹ ਬਚਨ ਕਰਕੇ ਸ਼ਬਦ ਹਜ਼ਾਰਿਆਂ ਦੀਆਂ ਚਾਰੇ ਪੌੜੀਆਂ ਆਪ ਨੇ ਪੂਰੀਆਂ ਕੀਤੀਆਂ। ਨਾਲ ਆਪ ਮਹਾਰਾਜ ਸਾਹਿਬ ਜੀ ਗੁਰਿਆਈ ਦੇ ਉੱਪਰ ਸੁਭਾਏਮਾਨ ਹੋ ਕੇ ਅੱਜ ਦੇ ਦਿਨ ਪੰਜਵੀਂ ਜੋਤ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਆਪ ਸੰਗਤਾਂ ਨੂੰ ਮਹਾਰਾਜ ਦੇ ਪੁਰਬ ਦੀਆਂ ਗੁਰਿਆਈ ਦੀਆਂ ਲੱਖ ਲੱਖ ਵਧਾਈਆਂ, ਭੁੱਲਾਂ ਚੁੱਕਾਂ ਦੀ ਮੁਆਫੀ। ਅਗਲੀ ਵਿਚਾਰ ਕੱਲ੍ਹ ਦੇ ਦੀਵਾਨ ਵਿੱਚ ਫਿਰ ਸਰਵਣ ਕਰਾਂਗੇ। ਲੇਖੈ ਕਤਹਿ ਨ ਛੂਟੀਐ, ਬਖਸ਼ਣ ਹਾਰ ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।